ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਦੇ ਸ੍ਰੀ ਮੁਖਵਾਕ ਸੋਰਠ ਰਾਗ ਦੇ ਵਿੱਚ ਸੋਰਠ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਆਪਣੇ ਮੁਖਾਰਬਿੰਦ ਰਾਹੀਂ, ਗੁਰਬਾਣੀ ਰਾਹੀਂ ਫਰਮਾਨ ਕਰਦੇ ਹਨ। ਗੁਰ ਪੂਰੈ ਚਰਨੀ ਲਾਇਆ। ਮੈਨੂੰ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ, ਆਪਣੇ ਚਰਨਾਂ ਨਾਲ ਜੋੜਿਆ। ਪੂਰੇ ਗੁਰੂ ਨੇ ਆਪਣੇ ਚਰਨਾਂ ਨਾਲ ਲਾਉਣਾ ਕੀਤਾ। ਗੁਰ ਪੂਰਾ, ਸੰਸਾਰ ਦੇ ਉੱਪਰ ਗੁਰੂ ਬਹੁਤ ਨੇ, ਮਾਂ ਬਾਪ ਵੀ ਗੁਰੂ ਕਹਾਉਂਦਾ ਹੈ, ਇੱਕ ਟੀਚਰ ਵੀ ਆਪਣੇ ਆਪ ਨੂੰ ਗੁਰੂ ਕਹਾਉਂਦਾ ਹੈ, ਇੱਕ ਪੰਡਤ ਪੱਤਰੀ ਦੇਖਣ ਵਾਲਾ ਉਹ ਵੀ ਆਪਣੇ ਆਪ ਨੂੰ ਗੁਰੂ ਕਹਾਉਂਦਾ ਹੈ। ਬਹੁਤ ਸਾਰੀ ਵਿਦਿਆ ਹੋਰ ਸੰਸਾਰੀ ਵਿਦਿਆ ਦੇਣ ਵਾਲੇ ਆਪਣੇ ਆਪ ਨੂੰ ਗੁਰੂ ਕਹਾਉਂਦੇ ਨੇ। ਸੰਸਾਰ ਤੇ ਗੁਰੂ ਬਹੁਤ ਨੇ, ਪਰ ਪੂਰਾ ਗੁਰੂ ਉਹ ਉਹੀ ਪੂਰਾ ਗੁਰੂ ਉਹ ਹੁੰਦਾ ਜਿਹੜਾ ਪਰਮਾਤਮਾ ਨਾਲ ਜੁੜਿਆ ਹੋਵੇ। ਪੂਰਾ ਗੁਰੂ ਉਹ ਹੁੰਦਾ ਜਿਹੜਾ ਪੂਰੇ ਪਰਮੇਸ਼ਰ ਨਾਲ, ਪੂਰੇ ਨਾਲ ਜੁੜਿਆ ਹੋਵੇ। ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਉਸ ਪ੍ਰਭੂ ਪਰਮਾਤਮਾ ਨਾਲ ਜਿਹੜਾ ਪੂਰਾ, ਸਾਰੇ ਅਧੂਰੇ ਨੇ ਸੰਸਾਰ ਦੇ ਉੱਪਰ, ਹੋਰ ਕੋਈ ਪੂਰਾ ਨਹੀਂ ਹੈ, ਇੱਕੋ ਪਰਮਾਤਮਾ ਪੂਰਾ ਹੈ। ਪਰਮਾਤਮਾ ਨੂੰ ਪੂਰੇ ਨੂੰ ਜਪਣ ਵਾਲਾ ਪੂਰਾ ਬਣ ਜਾਂਦਾ ਹੈ। ਇਸ ਕਰਕੇ ਪੂਰਨ ਗੁਰੂ, ਪੂਰਾ ਗੁਰੂ, ਪੂਰਨ ਗੁਰੂ ਗੁਰੂ ਨਾਨਕ ਮਹਾਰਾਜ ਜੋਤ ਹੈ। ਤੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਸਨਮੁਖ ਰੱਖ ਕੇ ਕਹਿੰਦੇ ਹਨ, ਗੁਰ ਪੂਰੈ ਚਰਨੀ ਲਾਇਆ। ਮੈਨੂੰ ਪੂਰੇ ਗੁਰੂ ਨੇ ਆਪਣੇ ਚਰਨਾਂ ਨਾਲ ਜੋੜਿਆ ਹੈ, ਕਿਰਪਾ ਕਰਕੇ, ਰਹਿਮਤ ਕਰਕੇ, ਮਿਹਰ ਕਰਕੇ ਆਪਣੇ ਵਿੱਚ ਮਿਲਾ ਲਿਆ ਹੈ, ਚਰਨਾਂ ਨਾਲ ਜੋੜ ਲਿਆ ਹੈ। ਹਰ ਸੰਗ ਸਹਾਈ ਪਾਇਆ। ਪੂਰੇ ਗੁਰੂ ਨਾਲ ਮਿਲ ਕੇ ਪਰਮੇਸ਼ਰ ਪਰਮਾਤਮਾ ਨੂੰ ਹਿਰਦੇ ਘਰ ਵਿੱਚ ਪਾ ਲਿਆ ਹੈ। ਸੰਗ ਅੰਗ ਸੰਗ ਰਹਿਣ ਵਾਲਾ, ਹਰ ਵੇਲੇ ਅੰਤਰ ਬਾਹਰ ਹਰ ਪ੍ਰਭ ਏਕੋ ਮਿਲ ਹਰ ਜਨ ਮੰਗਲ ਗਾਏ। ਜਿਹੜਾ ਅੰਤਰ ਦੇ ਅੰਦਰ ਵੀ ਤੇ ਬਾਹਰ ਵੀ ਆ, ਉਹ ਪਰਮਾਤਮਾ ਪ੍ਰਭੂ ਪਰਮੇਸ਼ਰ ਪਰਮਾਤਮਾ ਸਦਾ ਹੀ ਅੰਗ ਸੰਗ ਰਹਿਣ ਵਾਲਾ, ਉਸ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ ਹੈ। ਜਹ ਜਾਈਏ ਤਹਾਂ ਸੁਹੇਲੇ। ਹੁਣ ਜਿੱਥੇ ਵੀ ਜਾਈਏ, ਜਿੱਧਰ ਨੂੰ ਵੀ ਜਾਈਏ, ਮਨ ਸੁਰਤ ਅੱਖਾਂ ਦੁਆਰੇ ਜਾਏ, ਕੰਨਾਂ ਦੁਆਰੇ ਜਾਏ, ਕਿਤੇ ਵੀ ਜਾਏ, ਸੁਰਤ ਨੂੰ ਮੈਲੀ ਨਹੀਂ ਹੁੰਦੀ। ਇੰਦਰੀਆਂ ਦੇ ਕਾਰਨ ਕਰਕੇ ਹੁਣ ਮਨ ਮੈਲਾ ਨਹੀਂ ਹੁੰਦਾ। ਹੁਣ ਇਹ ਮਨ ਹੈ ਜਿਹੜਾ ਹਰ ਪਾਸੇ ਖੁਸ਼ੀਆਂ ਖੁਸ਼ੀਆਂ ਨੇ, ਸੁਹੇਲੇ ਸੁਹੇਲਾ ਹੈ। ਜਾਏ ਕਹੀਏ ਐ ਸੰਸਾਰ ਵੀ ਸੁਖੀ ਹੈ, ਇੱਥੇ ਵੀ ਮਨ ਸੁਖੀ ਹੈ ਤੇ ਹੁਣ ਅੱਗੇ ਵੀ ਮਨ ਸੁਖੀ ਹੈ। ਲੋਕ ਤੇ ਪਰਲੋਕ ਸੁਹੇਲੇ ਹੋ ਗਏ ਹਨ। ਇੰਦਰੀਆਂ ਕਰਕੇ ਵੀ ਸੁਖੀ ਹੋ ਗਿਆ ਹੈ ਤੇ ਸੰਸਾਰ ਵਿੱਚ ਰਹਿੰਦਿਆਂ ਤੇ ਨਿਰੰਕਾਰ ਦੇ ਦੇਸ਼ ਜਾਂਦਿਆਂ ਵੀ ਹੁਣ ਸੁਹੇਲਾ ਹੋ ਗਿਆ ਹੈ। ਹੁਣ ਕਿਤੇ ਵੀ ਕੋਈ ਦੁੱਖ ਨਹੀਂ ਰਿਹਾ। ਕਰ ਕਿਰਪਾ ਪ੍ਰਭ ਮੇਲੇ, ਪਰਮੇਸ਼ਰ ਨੇ, ਪਰਮਾਤਮਾ ਨੇ, ਪ੍ਰਭੂ ਨੇ ਐਸੀ ਕਿਰਪਾ ਕੀਤੀ, ਦ੍ਰਿਸ਼ਟੀ ਕੀਤੀ, ਗੁਰੂ ਨੇ ਦ੍ਰਿਸ਼ਟੀ ਕੀਤੀ, ਪਰਮਾਤਮਾ ਦੇ ਨਾਲ ਮਿਲਾਪ ਹੋ ਗਿਆ ਹੈ। ਹਰ ਗੁਣ ਗਾਵੋ ਸਦਾ ਸੁਭਾਈ। ਗੁਰੂ ਮਹਾਰਾਜ ਹੁਣ ਅੱਗੇ ਕਹਿੰਦੇ ਹਨ, ਭਾਈ ਐਸੇ ਪ੍ਰਭੂ ਦੇ ਗੁਣ ਹਰ ਹਰ ਵਕਤ ਗਾਓ, ਹਰ ਗੁਣ ਗਾਓ ਸਦਾ ਸੁਭਾਈ। ਸਦਾ ਹੀ ਪਰਮੇਸ਼ਰ ਪਰਮਾਤਮਾ ਜੋ ਸਾਥ ਦੇਣ ਵਾਲਾ ਹੈ, ਅੰਗ ਸੰਗ ਰਹਿਣ ਵਾਲਾ ਹੈ, ਉਹਦੇ ਗੁਣਾਂ ਨੂੰ ਗਾਉਣਾ ਕਰੋ ਭਾਈ। ਮਨ ਚਿੰਦੇ ਸਗਲੇ ਫਲ ਪਾਵਹੁ, ਜੀ ਕੈ ਸੰਗ ਸਹਾਈ। ਮਨ ਚਿੰਦੇ, ਮਨ ਵਿੱਚ ਜਿੰਨੀਆਂ ਵੀ ਚਿਤਵਨੀਆਂ ਨੇ, ਭਾਵ ਜੋ ਵੀ ਮਨ ਵਿੱਚ ਸ਼ੁਭ ਕਾਮਨਾਵਾਂ ਨੇ, ਮਨ ਵਿੱਚ ਸ਼ੁਭ ਇੱਛਾਵਾਂ ਨੇ, ਸਾਰਿਆਂ ਦਾ ਫਲ ਪ੍ਰਾਪਤ ਹੋਵੇਗਾ। ਮਨ ਚਿੰਦੇ ਸਗਲੇ ਫਲ ਪਾਵੋ। ਜਿਹੜੇ ਮਨ ਵਿੱਚ ਸ਼ੁਭ ਕਾਮਨਾਵਾਂ ਨੇ, ਪ੍ਰਭੂ ਨੇ ਮਿਲਣ ਕਰਕੇ, ਸਤਸੰਗਤ ਵਿੱਚ ਜਾਣ ਕਰਕੇ ਜਿਹੜੀਆਂ ਕਾਮਨਾਵਾਂ ਹੁੰਦੀਆਂ ਨੇ, ਇੱਛਾਵਾਂ ਹੁੰਦੀਆਂ ਨੇ, ਉਹ ਸ਼ੁਭ ਇੱਛਾਵਾਂ ਹੋ ਜਾਂਦੀਆਂ ਨੇ। ਗੁਰਮੁਖ ਦੀਆਂ ਇੱਛਾਵਾਂ ਮਨਮਤ ਵਾਲੀਆਂ ਨਹੀਂ ਹੁੰਦੀਆਂ, ਮਨਮੁਖ ਵਾਲੀਆਂ ਨਹੀਂ ਹੁੰਦੀਆਂ। ਗੁਰਮੁਖ ਦੀਆਂ ਇੱਛਾਵਾਂ ਸ਼ੁਭ ਹੁੰਦੀਆਂ ਨੇ। ਨਾਮ ਜਪਣਾ, ਸਿਮਰਨ ਕਰਨਾ, ਭਗਤੀ ਕਰਨੀ, ਗੁਰੂ ਦੇ ਦਰਸ਼ਨ ਕਰਨੇ, ਸੋ ਐਸੀਆਂ ਇੱਛਾਵਾਂ। ਮਨ ਚਿੰਦੇ ਸਗਲੇ ਫਲ ਪਾਵੋ। ਜਿੰਨੇ ਹੁਣ ਮਨ ਵਿੱਚ ਚੰਗੇ ਸ਼ੁਭ ਇੱਛਾਵਾਂ ਨੇ, ਸਾਰੇ ਫਲ ਪ੍ਰਾਪਤ ਕਰੋ। ਜੀ ਕੈ ਸੰਗ ਸਹਾਈ, ਹੁਣ ਆਤਮਾ ਦਾ ਸਹਾਰਾ, ਪਰਮੇਸ਼ਰ ਮਨ ਦਾ ਸਹਾਰਾ, ਇਹ ਜੀਵ ਦਾ ਸਹਾਰਾ ਪਰਮੇਸ਼ਰ ਬਣ ਗਿਆ ਹੈ, ਪਰਮੇਸ਼ਰ ਆਸਰਾ ਹੋ ਗਿਆ ਹੈ। ਰਹਾਉ। ਨਾਰਾਇਣ ਪ੍ਰਾਨ ਆਧਾਰਾ। ਨਾਰਾਇਣ ਕਹੀਏ, ਰੈਣ ਹੁੰਦਾ ਰਾਤ, ਨਾਰਾਇਣ ਵਿਦਿਆ ਅਵਿਦਿਆ ਤੋਂ ਰਹਿਤ ਕਰਨ ਵਾਲਾ, ਅਗਿਆਨ ਤੋਂ, ਹਨੇਰੇ ਤੋਂ ਦੂਰ ਕਰਨ ਵਾਲਾ ਪਰਮਾਤਮਾ ਪਰਮੇਸ਼ਰ ਪ੍ਰਭੂ। ਅਗਿਆਨ ਕੱਟਣ ਵਾਲਾ, ਗਿਆਨ ਦੇਣ ਵਾਲਾ, ਅਵਿਦਿਆ ਨੂੰ ਖਤਮ ਕਰਨ ਵਾਲਾ, ਵਿਦਿਆ ਦੇਣ ਵਾਲਾ, ਵਿਚਾਰਵਾਨ ਪਰਮੇਸ਼ਰ ਪਰਮਾਤਮਾ, ਜਾਗਰਣ ਅਵਸਥਾ ਵਿੱਚ ਰਹਿਣ ਵਾਲਾ, ਉਸ ਪ੍ਰਭੂ ਪਰਮਾਤਮਾ ਦੇ ਨਾਲ ਪ੍ਰਾਣਾਂ ਦਾ ਆਧਾਰ ਹੈ ਪਰਮੇਸ਼ਰ ਪਰਮਾਤਮਾ। ਭਾਵ ਸਵਾਸਾਂ ਦਾ ਆਧਾਰ ਹੈ, ਸਵਾਸਾਂ ਨੂੰ ਸਫਲੇ ਕਰਨ ਵਾਲਾ ਹੈ ਉਹ ਪਰਮਾਤਮਾ। ਸੰਤ ਜਨਾਂ ਰੇ ਨਾਰਾ, ਹੁਣ ਸੰਤਾਂ ਦੇ, ਮਹਾਂਪੁਰਖਾਂ ਦੇ ਚਰਨਾਂ ਦੀ ਰੇਨਾਲਾ ਭਾਵ ਧੂੜੀ ਬਣ ਗਿਆ ਮਨ। ਸੰਤਾਂ ਸਾਧੂਆਂ ਮਹਾਂਪੁਰਸ਼ਾਂ ਦੇ ਸੰਗਤ ਦੇ ਚਰਨਾਂ ਦੀ ਇਹ ਮਨ ਧੂੜੀ ਬਣ ਗਿਆ ਹੈ। ਪ੍ਰਮਾਤਮਾ ਨੇ ਸਹਾਰਾ ਦਿੱਤਾ ਹੈ। ਪ੍ਰਮਾਤਮਾ ਜੀਵ ਆਤਮਾ ਦਾ ਸਹਾਰਾ, ਸਵਾਸਾਂ ਦਾ ਸਹਾਰਾ ਬਣ ਗਿਆ। ਕਦੋਂ? ਜਦੋਂ ਮਨ, ਜਦੋਂ ਜੀਵ ਸਾਧੂ ਸੰਗਤ ਵਿੱਚ ਜਾ ਕੇ ਸੰਤਾਂ ਦੇ ਚਰਨਾਂ ਦੀ ਧੂੜ ਬਣਿਆ। ਪਤਿਤ ਪੁਨੀਤ ਕਰ ਲੀਨੇ, ਪਰਮੇਸ਼ਰ ਨੇ ਐਸੀ ਕਿਰਪਾ ਕਿਰਪਾ ਕੀਤੀ, ਐਸੀ ਬਖਸ਼ਿਸ਼ ਕੀਤੀ। ਜਦੋਂ ਸਤਸੰਗਤ ਵਿੱਚ ਗਿਆ, ਚਰਨਾਂ ਦੀ ਧੂੜੀ ਮੱਥੇ ਨੂੰ ਲਾਈ, ਉਹਨਾਂ ਦੀ ਆਗਿਆ ਵਿੱਚ, ਉਹਨਾਂ ਦੀ ਸਤਸੰਗਤ ਵਿੱਚ ਰਲ ਕੇ ਮਨ ਨੂੰ ਧੋਤਾ, ਮਨ ਨੂੰ ਸਾਫ਼ ਕੀਤਾ। ਮਨ ਪਤਿਤ ਪਤੀ ਪੁਨੀਤ ਕਰ ਲੀਨੇ, ਪ੍ਰਭੂ ਨੇ, ਪਰਮਾਤਮਾ ਨੇ ਐਸੀ ਕਿਰਪਾ ਕੀਤੀ, ਸਤਸੰਗਤ ਦੇ ਵਿੱਚ ਧੋ ਕੇ, ਨਾਮ ਨਾਲ ਧੋ ਕੇ ਬੁਰੇ ਆਤਮਾ ਨੂੰ, ਬੁਰੇ ਜੀਵ ਨੂੰ, ਮਨੁੱਖ ਨੂੰ ਜਿਹੜਾ ਮੈਲਾ ਕਚੈਲਾ ਹੋਇਆ ਪਿਆ ਸੀ ਸੁਰਤ ਕਰਕੇ, ਇੰਦਰੀਆਂ ਕਰਕੇ, ਪਰਮਾਤਮਾ ਨੇ ਉਹਨੂੰ ਸਤਸੰਗਤ ਵਿੱਚੋਂ ਪਵਿੱਤਰ ਕਰਕੇ ਆਪਣੇ ਚਰਨਾਂ ਨਾਲ ਜੋੜ ਲਿਆ। ਕਰ ਕਿਰਪਾ ਹਰ ਜਸ ਦੀਨੇ, ਪ੍ਰਭੂ ਨੇ ਕਿਰਪਾ ਕੀਤੀ, ਪ੍ਰਮਾਤਮਾ ਨੇ ਆਪਣਾ ਹਰੀ ਜਸ ਨਾਮ ਸਿਮਰਨ ਭਗਤੀ ਬਖਸ਼ ਦਿੱਤੀ। ਪਾਰ ਬ੍ਰਹਮ ਕਰੇ ਪ੍ਰਤਪਾਲਾ, ਪਾਰ ਬ੍ਰਹਮ ਪਰਮੇਸ਼ਰ ਪਰਮਾਤਮਾ, ਜਿਹਦਾ ਕੋਈ ਪਾਰ ਨਹੀਂ ਹੈ, ਜਿਹਦਾ ਕੋਈ ਅੰਤ ਨਹੀਂ ਹੈ, ਬੇਅੰਤ ਹੈ, ਲਖਿਆ ਨਹੀਂ ਜਾਣ ਵਾਲਾ, ਅਲਖ ਹੈ, ਅਗੰਮ ਹੈ, ਅਗੋਚਰ ਹੈ, ਉਹ ਪ੍ਰਭੂ ਪਰਮਾਤਮਾ ਪਰਮੇਸ਼ਰ ਜਿਹਦਾ ਕੋਈ ਅੰਤ ਪਾਰਾਵਾਰ ਨਹੀਂ ਹੈ, ਪਾਰ ਬ੍ਰਹਮ ਪਰਮੇਸ਼ਰ। ਪਾਰ ਬ੍ਰਹਮ ਕਰੇ ਪ੍ਰਤਪਾਲਾ, ਪਰਮਾਤਮਾ ਇਸ ਜੀਵ ਦੀ ਪ੍ਰਤਪਾਲਨਾ ਕਰਦਾ ਹੈ। ਕਦੋਂ? ਜਦੋਂ ਜੀਵ ਪਰਮਾਤਮਾ ਨਾਲ ਜੁੜ ਜਾਂਦਾ ਹੈ। ਜਦੋਂ ਜੀਵ ਗੁਰੂ ਦੁਆਰਾ, ਸਤਸੰਗਤ ਦੁਆਰਾ, ਨਾਮ ਦੁਆਰਾ ਪਰਮਾਤਮਾ ਦਾ ਬਣ ਜਾਂਦਾ ਹੈ, ਪਰਮੇਸ਼ਰ ਦਾ ਬਣ ਜਾਂਦਾ ਹੈ, ਫਿਰ ਪਰਮਾਤਮਾ ਇਸ ਜੀਵ ਦੀ ਪ੍ਰਤਪਾਲਨਾ ਕਰਦਾ ਹੈ। ਸਦ ਜੀ ਸੰਗ ਰਖਵਾਲਾ, ਉਹ ਸਦਾ ਹੀ ਸਦਾ ਇਸ ਜੀਵ ਆਤਮਾ ਦੇ, ਜੀਵ ਦੇ, ਇਸ ਮਨੁੱਖ ਦੇ ਅੰਗ ਸੰਗ ਰਹਿੰਦਾ ਹੈ ਤੇ ਰਾਖੀ ਕਰਨ ਵਾਲਾ ਹੈ। ਰਾਖੀ ਕਰਨ ਵਾਲਾ, ਰੱਖਿਆ ਕਰਨ ਵਾਲਾ ਪਰਮਾਤਮਾ ਪਰਮੇਸ਼ਰ ਪ੍ਰਭੂ, ਇਹ ਉਹਦੀ ਵਡਿਆਈ ਹੈ। ਸਤਸੰਗਤ ਵਿੱਚੋਂ ਦਾਤਾਂ ਪ੍ਰਾਪਤ ਹੁੰਦੀਆਂ ਨੇ। ਜਦੋਂ ਗਣਕਾ ਦੇ ਦੁਆਰੇ ਤੇ ਅਚਾਨਕ ਕੋਈ ਸਾਧੂ ਤੁਰਦਾ ਤੁਰਦਾ ਇੱਕ ਮੀਂਹ ਵਰਖਾ ਹਨੇਰੀ ਨੂੰ ਦੇਖ ਕੇ ਉਹਦੇ ਦੁਆਰੇ ਤੇ ਡਿਉਢੀ ਦੇ ਬਾਹਰ ਖੜ੍ਹ ਗਿਆ, ਬਾਹਰ ਗਲੀ ਦੇ ਵਿੱਚ ਵੀ ਵਰਖਾ ਹੋ ਰਹੀ ਹੈ, ਮੀਂਹ ਪੈ ਰਿਹਾ ਹੈ, ਜਦੋਂ ਮੀਂਹ ਹਟ ਜਾਵੇਗਾ ਫਿਰ ਅੱਗੇ ਤੁਰ ਪਵਾਂਗਾ। ਤੇ ਉਹਨੂੰ ਗਣਕਾ ਨੂੰ ਅੰਦਰੋਂ ਬਿੜਕ ਆਈ, ਮੇਰੇ ਦੁਆਰੇ ਤੇ ਕੌਣ ਖੜ੍ਹਾ ਆ ਕੇ। ਬਾਹਰ ਦੇ ਵਿੱਚ ਦੀ, ਬਾਹਰ ਦੀਆਂ ਬਿਰਲਾਂ ਵਿੱਚ ਦੀ ਦੇਖਦੀ ਹੈ ਵੀ ਕੌਣ ਹੈ ਇਹ, ਕਿਉਂਕਿ ਗਣਕਾ ਪਾਪਣ ਸੀ, ਬਦਕਾਰ ਔਰਤ ਸੀ। ਉਹਦੇ ਦੁਆਰੇ ਤੇ ਐਬੀ ਖੁਆਬੀ ਬੰਦੇ ਆਉਂਦੇ ਸੀ, ਜਿਨ੍ਹਾਂ ਦੇ ਮਨ ਦੀ ਬਿਰਤੀ ਬਹੁਤ ਨੀਵਾਂ ਪੱਧਰ ਸੀ। ਐਸੇ ਲੋਕ ਉਹਦੇ ਦੁਆਰ ਤੇ ਖੜ੍ਹਦੇ ਸੀ, ਬਾਕੀ ਬੰਦਾ ਉਹਦੇ ਦੁਆਰ ਤੇ ਹੋਰ ਕੋਈ ਨਹੀਂ ਸੀ ਖੜ੍ਹਦਾ। ਪਰ ਅਣਜਾਣਪਣੇ ਵਿੱਚ ਅਚਾਨਕ ਸਾਧੂ ਮੀਂਹ ਨੂੰ ਦੇਖ ਕੇ ਉੱਥੇ ਖੜ੍ਹ ਗਿਆ, ਪਤਾ ਨਹੀਂ ਸੀ ਕੁਝ। ਨਾਮ ਜਪਣ ਵਾਲੀ ਰੂਹ ਸੀ, ਭਗਤੀ ਕਰਨ ਵਾਲੀ ਰੂਹ ਸੀ, ਅਚਾਨਕ ਉੱਥੇ ਖੜ੍ਹ ਗਏ ਵੀ ਚਲੋ ਇੱਥੇ ਸਹਾਰਾ ਲੈਂਦੇ ਹਾਂ ਥੋੜ੍ਹਾ ਮੀਂਹ ਦਾ। ਬਾਹਰ ਡਿਊਟੀ ਬਣੀ ਹੋਈ ਸੀ, ਵਰਖਾ ਤੋਂ ਥੋੜ੍ਹੀ ਓਟ ਹੋ ਗਈ। ਸੋ ਜਦੋਂ ਗਣਕਾ ਨੇ ਦੇਖਿਆ ਵੀ ਕੌਣ ਖੜ੍ਹਾ ਹੈ, ਕਿ ਲੱਗਦਾ ਕੋਈ ਸਾਧੂ ਹੈ, ਵੀ ਚੱਲ ਮੈਂ ਤੇ ਪਾਪ ਕਮ ਪਾਪ ਕਮਾਉਣ ਵਾਲੀ ਹਾਂ, ਸਾਰੀ ਉਮਰ ਪਾਪ ਹੀ ਕਮਾਏ ਨੇ, ਕਿ ਆ ਕੋਈ ਸਾਧੂ ਆਇਆ ਦਰ ਤੇ, ਚੱਲ ਇਹਨੂੰ ਜਲ ਪਾਣੀ ਛਕਾ ਦਿੰਦੇ ਹਾਂ, ਮੇਰਾ ਭਲਾ ਹੋ ਜਾਊਗਾ, ਕੋਈ ਚੰਗਾ। ਹਰੇਕ ਬੰਦਾ ਚਾਹੁੰਦਾ ਹੈ ਕੋਈ ਨਾ ਕੋਈ ਪੁੰਨ ਹੋ ਜਾਵੇ ਸਾਡਾ, ਕਦੇ ਨਾ ਕਦੇ ਸਾਡਾ ਭਲਾ ਹੋ ਜਾਵੇ। ਮਨੁੱਖ ਦੇ ਅੰਦਰ ਕਦੇ ਨਾ ਕਦੇ ਐਸੀ ਬਿਰਤੀ ਆਉਂਦੀ ਹੈ ਵੀ ਮੇਰਾ ਵੀ ਭਲਾ ਹੋ ਜਾਵੇ। ਸੋ ਗਣਕਾ ਨੇ ਇਸ ਬਿਰਤੀ ਨਾਲ ਬਾਰ ਖੋਲ੍ਹ ਦਿੱਤਾ ਕਿ ਬਾਬਾ ਜੀ ਮਹਾਂਪੁਰਸ਼ੋ ਅੰਦਰ ਆ ਜਾਓ, ਬਾਹਰ ਮੀਂਹ ਪੈ ਰਿਹਾ ਹੈ, ਬਾਸੜ ਹਨੇਰੀ ਠੱਕਾ ਚੱਲਦਾ, ਥੋੜ੍ਹਾ ਹੋਰ ਅੰਦਰ ਆ ਜਾਓ। ਬਾਰ ਖੋਲ੍ਹ ਦਿੱਤਾ, ਸਾਧੂ ਅੰਦਰ ਆ ਗਿਆ। ਸੰਤਾਂ ਵਾਸਤੇ, ਸਾਧੂ ਵਾਸਤੇ ਜਲ ਪਾਣ ਲੈ ਕੇ ਆਈ। ਮਹਾਂਪੁਰਖਾਂ ਨੇ ਅਨੁਭਵ ਕੀਤਾ ਵੀ ਇਸ ਦੁਆਰਾ ਜਿਹੜਾ ਇਹ ਦਰ ਕੋਈ ਚੰਗੀ ਕਿਰਤ ਵਾਲਾ ਨਹੀਂ ਲੱਗਦਾ। ਇਹ ਸੁਭਾਵਿਕ ਹੀ ਪਤਾ ਲੱਗ ਜਾਂਦਾ ਹੈ ਵੀ ਇਹ ਇੱਥੇ ਕੋਈ ਸੁਭ ਕਿਰਤ ਨਹੀਂ ਹੋ ਰਹੀ, ਦਸਾਂ ਨਹੁੰਆਂ ਦੀ ਕਿਰਤ ਨਹੀਂ ਹੋ ਰਹੀ, ਕੋਈ ਪਾਪ ਵੱਜਰ ਪਾਪ ਹੋ ਰਿਹਾ ਹੈ, ਕੋਈ ਗੁਨਾਹ ਹੋ ਰਿਹਾ ਹੈ। ਜਲਪਾਨ ਲੈ ਕੇ ਆਈ ਬੀਬੀ ਸਾਧੂ ਸੰਤਾਂ ਮਹਾਂਪੁਰਖਾਂ ਨੂੰ ਕਹਿਣ ਲੱਗੀ, ਮਹਾਂਪੁਰਸ਼ੋ ਜਲ ਛਕੋ, ਪ੍ਰਸਾਦਾ ਛਕੋ, ਜੋ ਕਹੋ ਬਣਾ ਦਿੰਦੀ ਹਾਂ, ਮੈਂ ਤਿਆਰ ਕਰ ਦਿੰਦੀ ਹਾਂ, ਜਿਹੜੀ ਤੁਹਾਡੀ ਇੱਛਾ ਦੱਸੋ। ਮਹਾਂਪੁਰਸ਼ ਕਹਿਣ ਲੱਗੇ, ਬੀਬਾ ਕੀ ਕਰਮ ਕਰਦੀ ਹੁੰਨੀ ਐ? ਹੁਣ ਬੀਬਾ ਚੁੱਪ ਕਰ ਗਈ। ਮੂਹਰੇ ਮਹਾਂਪੁਰਖ ਖੜ੍ਹਾ ਹੈ, ਸਾਧੂ ਖੜ੍ਹਾ ਹੈ, ਤੇ ਦੱਸਣ ਵਾਲਾ ਸ਼ਬਦ ਮਨ ਵਿੱਚੋਂ ਹਿਰਦੇ ਚੋਂ ਨਿਕਲ ਉੱਪਰ ਉੱਜਰ ਉੱਗਰ ਨਹੀਂ ਰਿਹਾ, ਉੱਚਰ ਨਹੀਂ ਰਿਹਾ, ਮਨ ਸ਼ਬਦ ਕਹਿ ਨਹੀਂ ਰਿਹਾ, ਗੁਨਾਹ ਸੀ। ਸੰਤਾਂ ਨੂੰ ਹੋਰ ਅਨੁਭਵ ਹੋਇਆ, ਹੋਰ ਸ਼ੰਕਾ ਪਈ, ਕੀ ਗੱਲ ਬੀਬਾ ਚੁੱਪ ਕਰ ਗਈ, ਤੂੰ ਦੱਸਿਆ ਨਹੀਂ ਸਾਨੂੰ ਕੀ ਕਰਮ ਕਰਦੀ ਆ? ਸਾਧੂ ਦਾ ਬਚਨ ਜਿਹੜਾ ਹੁੰਦਾ ਹੈ ਰੱਬੀ ਬਚਨ ਹੁੰਦਾ ਹੈ। ਪ੍ਰਭਾਵ ਪੈ ਗਿਆ ਗਣਕਾ ਤੇ, ਪਾਪ ਉਘੜ ਗਿਆ, ਪਾਪ ਜ਼ਾਹਰ ਹੋ ਗਿਆ। ਕਹਿੰਦੀ, ਮਹਾਂਪੁਰਖੋ ਮੇਰਾ ਕੀ ਕਰਮ ਪੁੱਛਦੇ ਹੋ? ਮੇਰਾ ਤਾਂ ਕਰਮ ਐਸਾ ਹੈ, ਹਰ ਵੇਲੇ ਹਰ ਥਾਂ ਮੈਂ ਮਾੜਾ ਸੋਚਦੀ ਹਾਂ ਤੇ ਮਾੜਾ ਹੀ ਮੇਰਾ ਕਰਮ ਹੈ ਤੇ ਮਾੜਾ ਹੀ ਮੈਂ ਕਮਾਉਂਦੀ ਹਾਂ।
ਤੁਸੀਂ ਸਾਧੂ ਹੋ, ਮਹਾਂਪੁਰਸ਼ ਹੋ, ਕਿਰਪਾ ਕਰੋ, ਦਇਆ ਕਰੋ ਸਾਡੇ ਤੇ, ਚੰਗੀ ਦ੍ਰਿਸ਼ਟੀ ਪਾਓ, ਮੇਰੇ ਪਾਪਾਂ ਦਾ ਨਾਸ ਹੋ ਜਾਵੇ। ਮਹਾਂਪੁਰਸ਼ ਕਹਿਣ ਲੱਗੇ, ਭਾਈ ਤੂੰ ਇੰਨੇ ਪਾਪ ਕੀਤੇ ਐ, ਇਹ ਗੁਨਾਹ ਕੀਤੇ ਐ, ਇਹ ਨਾ ਬਖਸ਼ੇ ਜਾਣ ਵਾਲੇ ਐ, ਆ ਨਾ ਤੇਰੇ ਤੇਰਾ ਅਸੀਂ ਜਲਪਾਨ ਛਕਣਾ। ਇਹ ਬੱਜਰ ਕੁਰਹਿਤ ਹੈ, ਪਾਪ ਹੈ, ਗੁਨਾਹ ਹੈ, ਤੇਰਾ ਜਲਪਾਨ ਨਹੀਂ ਛਕਣਾ ਅਸੀਂ ਨੇ ਹੁਣ। ਇਹ ਗੁਰਬਾਣੀ ਵਿੱਚ ਸਾਧ ਸੰਗਤ ਜੀ ਗਣਕਾ ਤੇ ਸਾਧੂ ਦਾ ਬਿਰਤਾਂਤ ਆਉਂਦਾ ਹੈ। ਹੁਣ ਚਰਨੀ ਪੈ ਗਈ, ਪੈਰੀ ਪੈ ਗਈ, ਮਹਾਂਪੁਰਖੋ ਮੇਰੇ ਘਰ ਆਇਓ, ਮੈਂ ਗੁਨਾਹਾਂ ਨਾਲ ਭਰੀ ਹੋਈ ਹਾਂ। ਭਾਈ ਗੁਰਦਾਸ ਜੀ ਨੇ ਵੀ ਪੰਕਤੀ ਉਚਾਰੀ ਹੈ, ਗਣਕਾ ਪਾਪਨ ਹੋਏ ਕੇ ਪਾਪਾਂ ਦਾ ਗਲਹਾਰ ਪਰੋਤਾ। ਗਣਕਾ ਪਾਪਣ ਸੀ, ਪਾਪ ਕਿਹੜੇ ਕਰਦੀ ਸੀ ਉਹ? ਉਹ ਬੰਦਿਆਂ ਦੇ ਗਲ ਥੋੜੀ ਵੱਢਦੀ ਸੀ, ਛੁਰੀ ਥੋੜੀ ਚਲਾਉਂਦੀ ਸੀ। ਉਹ ਗੁਨਾਹ ਕੀ ਕਰਦੀ ਸੀ? ਬਦਕਾਰ ਔਰਤ ਸੀ, ਬਦਕਾਰ ਔਰਤ। ਅਜਾਮਲ ਨੇ ਕਿਸੇ ਦਾ ਗੁਨਾਹ ਥੋੜੀ ਕੀਤਾ, ਅਜਾਮਲ ਨੇ ਕਿਸੇ ਦੇ ਛੁਰੀ ਥੋੜੋ ਚਲਾਈ ਹੈ ਜਾਂ ਡਾਕਾ ਥੋੜੀ ਮਾਰਿਆ। ਇੱਕ ਬਦਕਾਰ ਔਰਤ ਦੇ ਕਲਾਵੇ ਵਿੱਚ ਆ ਕੇ ਮਹਾਂਪੁਰਸ਼ਾਂ ਨੇ ਰੋਕਿਆ, ਓਏ ਅਜਾਮਲ ਤੂੰ ਇੱਧਰ ਨਾ ਜਾਇਆ ਕਰ, ਝੂਠ ਬੋਲ ਦਿਆ ਕਰੇ। ਫਿਰ ਦੂਜੇ ਦਿਨ ਕਿਹਾ, ਤੀਜੇ ਦਿਨ ਕਿਹਾ, ਨਹੀਂ ਹਟਿਆ। ਆਖਰ ਨੂੰ ਇੱਕ ਦਿਨ ਕਿਹਾ, ਅਜਾਮਲ ਮੇਰੇ ਡੇਰੇ ਤੋਂ ਬਾਹਰ ਹੋ ਜਾ। ਕਿਉਂ ਜੀ, ਕੀ ਗੱਲ? ਕਹਿੰਦੇ ਤੂੰ ਧਰਮ ਤੋਂ ਉੱਪਰ, ਧਰਮ ਤੋਂ ਪਰੇ ਹੋ ਕੇ ਤੂੰ ਡਿੱਗ ਕੇ ਥੱਲੇ ਆ ਕੇ ਕੁਕਰਮੀ ਪੈ ਹੋ ਗਿਆ, ਮਾੜੇ ਕੰਮਾਂ 'ਚ ਪੈ ਗਿਆ, ਭੈੜੇ ਕੰਮਾਂ 'ਚ ਪੈ ਗਿਆ। ਇਹ ਕੰਮ ਧਰਮ ਨੂੰ ਨਹੀਂ ਮਨਜ਼ੂਰ, ਇਹ ਕੰਮ ਸੰਤਾਂ ਮਹਾਂਪੁਰਸ਼ਾਂ ਨੂੰ ਨਹੀਂ ਮਨਜ਼ੂਰ, ਇਹ ਕੰਮ ਸਾਧੂਆਂ ਨੂੰ ਨਹੀਂ ਮਨਜ਼ੂਰ, ਜਿਹੜਾ ਕੰਮ ਤੂੰ ਕਰ ਰਿਹਾ ਹੈ। ਇੱਕ ਬਗਾਨੀ ਔਰਤ ਦੇ ਘਰ ਜਾਣ ਲੱਗ ਗਿਆ ਏ, ਤੈਨੂੰ ਹੁਣ ਇਸ ਦਰਬਾਰ ਵਿੱਚ, ਇਸ ਡੇਰੇ ਵਿੱਚ, ਇਸ ਸਥਾਨ ਤੇ, ਧਰਮ ਸਥਾਨ ਤੇ ਕੋਈ ਜਗ੍ਹਾ ਨਹੀਂ ਹੈ। ਧੱਕੇ ਮਰਵਾ ਕੇ ਸਾਧੂ ਸੰਤਾਂ ਮਹਾਂਪੁਰਖਾਂ ਨੇ ਅਜਾਮਲ ਨੂੰ ਬਾਹਰ ਕਢਾ ਦਿੱਤਾ, ਜਾ ਦਫਾ ਹੋ। ਗੁਰਬਾਣੀ ਵੀ ਇੱਥੇ ਤੱਕ ਵਿਚਾਰ ਕਰਦੀ ਹੈ, ਨਿਮਖ ਕਾਮ ਸਵਾਦ ਕਾਰਨ ਕੋਟ ਦਿਨਸ ਦੁਖ ਪਾਵੈ। ਇੱਕ ਨਿਮਖ ਕਾਮ ਸਵਾਦ ਕਾਰਨ ਕੋਟ ਦਿਨਸ ਦੁਖ ਪਾਵੈ। ਏਕ ਘੜੀ ਮੋਹ ਤਰੰਗ ਮਾਨ ਹੈ, ਫਿਰ ਬਹੁਰ ਬਹੁਰ ਪਛਤਾਵੈ। ਇੱਕ ਘੜੀ ਦੇ ਰੰਗ ਮਾਣਨ ਕਰਕੇ ਫਿਰ ਕਹਿੰਦੇ ਜਨਮਾਂ ਜਨਮਾਂਤਰਾਂ ਵਿੱਚ ਪਛਤਾਵਾ ਲੱਗ ਜਾਂਦਾ ਹੈ। ਇਹ ਗੁਰਬਾਣੀ ਗਵਾਹੀ ਭਰਦੀ ਹੈ। ਇੱਥੋਂ ਤੱਕ ਮਹਾਰਾਜ ਜੀ ਨੇ ਬਚਨ ਕੀਤੇ, ਕਾਮ ਕ੍ਰੋਧ ਜੇ ਪਰਸ਼ੇ ਨਾਹਨ ਤੇ ਘਟ ਬ੍ਰਹਮ ਨਿਵਾਸਾ। ਹੁਣ ਕਿੰਨੇ ਕੁ ਗੁਰਮੁਖ ਨੇ ਭਾਈ, ਕਿੰਨੇ ਕੁ ਸੇਵਾਦਾਰ ਨੇ, ਕਿੰਨੀਆਂ ਕੁ ਐਸੀਆਂ ਭੈਣਾਂ ਬੀਬੀਆਂ ਨੇ, ਕਿੰਨੇ ਕੁ ਐਸੇ ਗੁਰਮੁਖ ਨੇ ਜਿਨ੍ਹਾਂ ਨੇ ਇਹਨਾਂ ਇਹ ਚੀਜ਼ ਤੇ ਪਹਿਰਾ ਦਿੱਤਾ ਹੈ।
ਬੜੇ ਡਿੱਗ ਜਾਂਦੇ ਨੇ, ਆਪਣੇ ਧਰਮ ਨੂੰ ਤੋੜ ਲੈਂਦੇ ਨੇ, ਆਪਣੇ ਆਪ ਨੂੰ ਧਰਮੀ ਵੀ ਕਹਾਉਣਾ, ਸੰਤ ਵੀ ਕਹਾਉਣਾ, ਮਹਾਂਪੁਰਖ ਵੀ ਕਹਾਉਣਾ, ਪਰ ਡਿੱਗਿਆ ਕਿੱਥੇ ਹੈ? ਨਰਕਾਂ ਵਿੱਚ। ਵਰਦੀ ਨਹੀਂ ਦੇਖਣੀ, ਦੁਨੀਆ ਵਾਲਾ ਲਿਬਾਸ ਨਹੀਂ ਦੇਖਣਾ, ਦੁਨੀਆ ਵਾਲੇ ਕਰਮ ਕਾਂਡ ਨਹੀਂ ਦੇਖਣੇ, ਤੇਰੇ ਅੰਦਰ ਦੀ ਗਿਣੀ ਜਾਣੀ, ਅੰਦਰ ਕੀ ਕੀਤਾ, ਖੋਟਾ ਕਰਮ ਕੀਤਾ ਕਿ ਚੰਗਾ ਕੀਤਾ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਇਹ ਸਾਨੂੰ ਇੱਥੋਂ ਵਰਜਦੇ ਨੇ। ਆਖਰ ਨੂੰ ਚਰਨੀ ਡਿੱਗ ਪਈ ਗਣਕਾ ਪਾਪਨ, ਕਹਿਣ ਲੱਗੀ ਮੈਂ ਪਾਪ ਕੀਤੇ ਨੇ, ਗੁਨਾਹ ਕੀਤੇ ਨੇ, ਜੇ ਅੱਜ ਨਾ ਮੈਂ ਬਖਸ਼ਾਏ ਮੈਨੂੰ ਫੇਰ ਮੁੜ ਕੇ ਮੇਰੇ ਕਰਮ ਫਿਰ ਨਹੀਂ ਬਖਸ਼ੇ ਜਾਣੇ, ਕਿਰਪਾ ਕਰੋ ਮਹਾਂਪੁਰਸ਼ੋ ਮੈਨੂੰ ਬਖਸ਼ ਲਓ। ਕਹਿੰਦੇ ਠੀਕ ਹੈ ਬਖਸ਼ ਲੈਂਦੇ ਹਾਂ, ਸਾਨੂੰ ਵਾਅਦਾ ਦੇ, ਅੱਜ ਤੋਂ ਬਾਅਦ ਮੈਂ ਮਾੜੇ ਕਰਮ ਨਹੀਂ ਕਰੂੰਗੀ, ਅੱਜ ਤੋਂ ਬਾਅਦ ਮੈਂ ਕੁਕਰਮ ਨਹੀਂ ਕਰੂੰਗੀ, ਇਸ ਭੈੜੇ ਕਰਮਾਂ 'ਚ ਨਹੀਂ ਪਊਂਗੀ, ਅੱਜ ਤੋਂ ਬਾਅਦ ਮੈਂ ਸ਼ੁਭ ਕਰਮ ਕਰੂੰਗੀ। ਪਾਣੀ ਦੀਆਂ ਝੋਲੀਆਂ ਭਰੀਆਂ, ਮਹਾਂਪੁਰਖੋ ਮੈਂ ਵਾਅਦਾ ਦਿੰਦੀ ਹਾਂ, ਆ ਪਾਣੀ ਦੇਵਤੇ ਦੀਆਂ ਝੋਲੀਆਂ ਭਰ ਕੇ ਮੈਂ ਅੱਜ ਤੋਂ ਬਾਅਦ ਮਾੜਾ ਕਰਮ ਨਹੀਂ ਕਰੂੰਗੀ। ਮਹਾਂਪੁਰਖ ਖੁਸ਼ ਹੋਏ, ਮਹਾਂਪੁਰਖ ਦਇਆ ਦੇ ਘਰ ਚ ਆਏ, ਉਹਦਾ ਜਲ ਪਾਨ ਵੀ ਛਕਿਆ ਤੇ ਦਇਆ ਹੋ ਚ ਆ ਕੇ, ਦਇਆ ਦੇ ਘਰ ਵਿੱਚ ਆ ਕੇ ਇੱਕ ਉਹਨਾਂ ਦੇ ਕੋਲ ਤੋਤਾ ਸੀ ਪਿੰਜਰੇ ਵਿੱਚ, ਉਹ ਪਿੰਜਰਾ ਤੋਤੇ ਸਮੇਤ ਫੜਾ ਦਿੱਤਾ। ਗਣਕਾ ਲੈ ਤੇਰਾ ਭਲਾ ਹੋ ਜਾਊਗਾ, ਅੱਜ ਤੋਂ ਬਾਅਦ ਮਾੜਾ ਕਰਮ ਨਾ ਕਰੀਂ, ਆਹ ਤੋਤੇ ਨੂੰ ਰਾਮ ਰਾਮ ਦਾ ਸ਼ਬਦ ਪੜ੍ਹਾਇਆ ਕਰੀਂ, ਰਾਮ ਰਾਮ ਦਾ ਸ਼ਬਦ ਪੜ੍ਹਾਇਆ ਕਰੀਂ। ਸਿੱਧਾ ਨਾਮ ਨਹੀਂ ਦਿੱਤਾ ਗਣਕਾ ਨੂੰ, ਕਿਉਂਕਿ ਪਾਪ ਜ਼ਿਆਦੇ ਕਮਾਏ ਹੋਏ ਨੇ, ਗੁਨਾਹ ਜ਼ਿਆਦੇ ਕਮਾਏ ਹੋਏ ਨੇ, ਇਹਨੂੰ ਪਾਪ ਕਹਿੰਦੇ ਨੇ। ਪਾਪੀ ਪਾਪ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮੱਥਨ ਮਧਾਣੀਆਂ ਤਿਉ ਮੱਥੈ ਧਰਮ ਰਾਏ। ਇਹ ਪਾਪ ਹੈ ਵੱਡਾ ਬੱਜਰ ਪਾਪ, ਇਹ ਬਖਸ਼ਿਆ ਨਹੀਂ ਜਾਣਾ। ਜੇ ਕੋਈ ਉਹਦਾ ਗਣਕਾ ਨੂੰ ਕਿਸੇ ਸਾਧੂ ਨੇ ਦਇਆ ਚਾ ਘਰ ਦੇ ਵਿੱਚ ਆ ਕੇ ਜਾਂ ਮੱਲ ਵਰਗਿਆਂ ਨੂੰ ਦਇਆ ਦੇ ਘਰ ਵਿੱਚ ਆ ਕੇ ਬਖਸ਼ ਲਿਆ, ਜਿਨ੍ਹਾਂ ਨੇ ਵਾਅਦਾ ਕਰ ਲਿਆ ਵੀ ਅਸੀਂ ਮੁੜ ਕੇ ਮਾੜੇ ਕਰਮਾਂ 'ਚ ਨਹੀਂ ਪੈਣਾ, ਜਿਨ੍ਹਾਂ ਨੇ ਪੱਕਾ ਮਨ ਬਣਾ ਲਿਆ ਵੀ ਅਸੀਂ ਮਾੜਾ ਕਰਮ ਨਹੀਂ ਹੁਣ ਕਰਨਾ, ਉਹ ਬਖਸ਼ੇ ਗਏ। ਹੁਣ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਇਸੇ ਕਰਕੇ ਸਮਝਾਉਂਦੇ ਨੇ, ਮਨੁੱਖ ਤੂੰ ਗੁਰੂ ਨਾਲ ਜੁੜ, ਪੱਕੇ ਤੌਰ ਤੇ ਜੁੜ, ਵਾਅਦਾ ਕਰਕੇ ਜੁੜ, ਕੱਚਾ ਪਿੱਲਾ ਨਾ ਬਣੀਂ। ਸਾਚਾ ਸਤਿਗੁਰ ਕਬੀਰ ਜੀ ਕਹਿੰਦੇ, ਕਬੀਰ ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ। ਚੂਕ ਦਾ ਭਾਵ ਹੁੰਦਾ ਭੁੱਲ ਕਰਨੀ। ਅੰਮ੍ਰਿਤ ਵੀ ਛਕ ਲਿਆ, ਨਿਤਨੇਮੀ ਵੀ ਕਹਾਉਂਦਾ, ਜਪਜੀ ਸਾਹਿਬ ਦਾ ਪਾਠ ਵੀ ਕਰਦਾ, ਥੋੜ੍ਹੀ ਮੋਟੀ ਸੇਵਾ ਵੀ ਕਰਦਾ, ਮਾਲਾ ਵੀ ਫੇਰਦਾ, ਜੇ ਭੁੱਲਾਂ ਗਲਤੀਆਂ ਕਰੀ ਜਾਂਦਾ ਹੈ ਕਦੇ ਮੁਆਫੀ ਨਹੀਂ ਮਿਲਣੀ।
ਕਿਉਂਕਿ ਸਿੱਖਾਂ ਦੇ ਅੰਦਰ ਚੂਕ ਹੈ, ਭਾਵ ਭੁੱਲ ਹੈ, ਗਲਤੀਆਂ ਨੇ, ਫਿਰ ਗੁਰੂ ਕੀ ਕਰੇ? ਫਿਰ ਸਿੱਖ ਨੇ ਜਮਾਂ ਦੇ ਰਾਹ ਜਾਣਾ ਹੀ ਜਾਣਾ ਹੈ। ਇਸ ਕਰਕੇ ਜਦੋਂ ਗੁਰੂ ਨੂੰ ਆਪਾ ਅਰਪਣ ਕਰ ਦਿੱਤਾ, ਪਾਰ ਬ੍ਰਹਮ ਕਰੇ ਪ੍ਰਤਪਾਲਾ, ਫਿਰ ਪਰਮੇਸ਼ਰ ਪਰਮਾਤਮਾ ਪ੍ਰਤਪਾਲਣਾ ਕਰਦਾ ਹੈ, ਸਦ ਜੀ ਸੰਗ ਰਖਵਾਲਾ। ਫਿਰ ਗੁਰੂ ਪਰਮਾਤਮਾ ਤੇ ਪਰਮੇਸ਼ਰ ਤੇ ਗੁਰੂ ਰਖਵਾਲੇ ਹੋ ਜਾਂਦੇ ਨੇ। ਹੁਣ ਗਣਕਾ ਨੇ ਆਪਾ ਅਰਪਣ ਕਰ ਦਿੱਤਾ, ਸਾਧੂ ਨੇ ਕਿਰਪਾ ਕਰ ਦਿੱਤੀ ਨਾਮ ਦੀ, ਸਿਮਰਨ ਦੀ, ਪਰਮਾਤਮਾ ਦੇ ਪਰਮੇਸ਼ਰ ਦੇ ਨਾਮ ਦੀ। ਹੁਣ ਗਣਕਾ ਹਰ ਰੋਜ਼ ਤੋਤੇ ਨੂੰ ਚੂਰੀ ਕੁੱਟ ਕੇ ਖਵਾਉਂਦੀ ਹੈ ਸਵੇਰੇ ਸਵੇਰੇ ਤੇ ਕਹਿੰਦੀ ਹੈ, ਕਹਿ ਗੰਗਾ ਰਾਮ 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 ਰਾਮ। ਉਹ ਤੋਤਾ ਬੋਲਦਾ ਸੀ, ਪਿੱਛੇ ਰਾਮ ਰਾਮ ਕਹਿ ਦਿੰਦਾ ਸੀ। ਪਾਪ ਬੜੇ ਕੀਤੇ, ਗੁਨਾਹ ਬੜੇ ਕੀਤੇ, ਪਰ ਸੰਤਾਂ ਮਹਾਂਪੁਰਖਾਂ ਨੇ ਕਿਰਪਾ ਕਰ ਦਿੱਤੀ। ਇੱਕ ਦਿਨ ਪਿੰਜਰੇ ਵਿੱਚ ਤੋਤੇ ਨੂੰ ਜਾਨਵਰ ਕੋਈ ਸੱਪ ਖਾਣ ਵਾਸਤੇ ਪਿੰਜਰੇ 'ਚ ਵੜ ਗਿਆ, ਉਹਦੇ ਡੰਗ ਮਾਰਿਆ, ਤੋਤਾ ਮਰ ਗਿਆ। ਸੱਪ ਚਿੰਬ ਪਿੰਜਰੇ ਦੇ ਵਿੱਚ ਬਹਿ ਗਿਆ। ਹਨੇਰਾ ਸੀ, ਸਵੇਰ ਉੱਠ ਕੇ ਉੱਠਣ ਸਾਰ ਸਾਜਰੇ ਆਪਣਾ ਕਰਮ ਕਾਂਡ ਕਰਦੀ ਸੀ ਜੋ ਮੈਂ ਤੋਤੇ ਨੂੰ ਰਾਮ ਰਾਮ ਕਹਾਉਣਾ। ਚੂਰੀ ਕੁੱਟੀ, ਚੂਰੀ ਲੈ ਕੇ ਗਈ, ਪਿੰਜਰਾ ਖੋਲ੍ਹਿਆ, ਹੱਥ ਪਾਇਆ ਵਿੱਚ, ਕਹਿ ਤੋਤਾ ਰਾਮ ਰਾਮ, ਕਹਿ ਗੰਗਾ ਰਾਮ ਰਾਮ। ਜਦੋਂ ਰਾਮ ਰਾਮ ਕਹਾਇਆ, ਅੱਗੇ ਉਹ ਸੱਪ ਬੈਠਾ ਸੀ, ਉਹਨੇ ਡੰਗ ਮਾਰਤਾ ਹੱਥ ਤੇ, ਜ਼ਹਿਰ ਚੜ੍ਹ ਗਈ। ਜ਼ਹਿਰ ਚੜ੍ਹੀ ਤੇ ਪਰਮਾਤਮਾ ਦਾ ਨਾਮ ਤਾਂ ਲੈਂਦੀ ਉਹ ਸੀ, ਤਕਲੀਫ ਸੀ, ਰਾਮ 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 ਕਰਦੀ ਰਹੀ, ਪਰਮਾਤਮਾ ਦਾ ਆਸਰਾ ਤੱਕਦੀ ਰਹੀ। ਹੇ ਸੱਚੇ ਪਾਤਸ਼ਾਹ ਪਰਮਾਤਮਾ, ਇਹ ਕੀ ਹੋ ਗਿਆ? ਇੰਨੀ ਜ਼ਹਿਰ ਤੇਜ਼ ਸੀ ਕਿ ਉਹਨੂੰ ਛੇਦੀ ਚੜ੍ਹ ਗਈ ਤੇ ਛੇਦੀ ਉਹਦਾ ਜਿਹੜਾ ਸੀ ਸਵਾਸ ਨਿਕਲ ਗਏ। ਮਨ ਵਿੱਚ ਰਾਮ ਰਾਮ ਸੀ, ਸੰਤਾਂ ਨੇ ਜੋ ਰਾਮ ਰਾਮ ਕਹਾਇਆ ਸੀ ਉਹ ਛੱਡਦੀ ਨਹੀਂ ਸੀ, ਰਾਮ ਰਾਮ ਦਾ ਜਪ ਕਰਦੀ ਸੀ। ਸੂਆ ਪੜਾਵਤ ਗਣਕਾ ਤਰੀ ਬਾਣੀ ਵਿੱਚ ਦਰਜ ਆਉਂਦਾ ਹੈ। ਸੂਆ ਕਹਿੰਦੇ ਨੇ ਤੋਤੇ ਨੂੰ, ਪੜਾਵਤ ਕਹਿੰਦੇ ਨੇ ਪੜ੍ਹਾਉਣਾ, ਬਾਰ-ਬਾਰ ਬੁਲਾਉਣਾ। ਰਾਮ ਰਾਮ ਕਹਾਉਂਦੀ ਤੋਤੇ ਨੂੰ, ਰਾਮ ਰਾਮ ਕਹਾਉਂਦੀ ਗਣਕਾ ਦਾ ਉਧਾਰ ਹੋ ਗਿਆ। ਉਧਾਰ ਕਿਉਂ ਹੋਇਆ? ਕਿ ਪਰਮਾਤਮਾ ਵਾਹਿਗੁਰੂ ਬਲ ਰਿਹਾ ਉਹਦੇ। ਜੇ ਉਹਦੇ ਰੱਬ ਬਲ ਨਾ ਹੁੰਦਾ ਤਾਂ ਮੂੰਹ ਦੇ ਵਿੱਚੋਂ ਰਾਮ ਰਾਮ ਨਹੀਂ ਸੀ ਕਹਿ ਹੋਣਾ, ਹਾਏ ਬੂ ਕਰਲਾਖ ਬਿਰਲਾਪ ਨਿਕਲਣਾ ਸੀ, ਹੋਰ ਕੋਈ ਉਪਾਅ ਕਰਨਾ ਸੀ, ਰੱਬ ਦੀ ਯਾਦ ਹੀ ਨਹੀਂ ਸੀ ਆਉਣੀ। ਸੰਤਾਂ ਮਹਾਂਪੁਰਸ਼ਾਂ ਨੂੰ ਆਪਾ ਅਰਪਣ ਕੀਤਾ, ਸ਼ੁਭ ਕਰਮਾਂ ਦਾ ਉਹਨੇ ਸੰਕਲਪ ਕੀਤਾ, ਮੈਂ ਅੱਜ ਤੋਂ ਬਾਅਦ ਮਾੜੇ ਕਰਮ ਨਹੀਂ ਕਰਾਂਗੀ। ਮਾੜੇ ਕਰਮ ਛੱਡ ਕੇ ਚੰਗੇ ਕਰਮਾਂ ਵੱਲ ਪਈ, ਰਾਮ ਰਾਮ ਦਾ ਜਾਪ ਕਰਾਇਆ ਤੋਤੇ ਨੂੰ ਤੇ ਪ੍ਰਮਾਤਮਾ ਰਖਵਾਲਾ ਹੋ ਗਿਆ। ਐਡੀ ਵੱਡੀ ਗੁਨਾਹਗਾਰ ਔਰਤ ਦਾ ਵੀ ਭਲਾ ਕਰਤਾ ਇੱਕ ਰਾਮ ਰਾਮ ਨੇ। ਇਹ ਗੁਰੂ ਦੇ ਵਿੱਚ ਤੇ ਰਾਮ ਦੇ ਵਿੱਚ ਤੇ ਪਰਮੇਸ਼ਰ ਵਿੱਚ ਇਹ ਸਮਰੱਥਾ ਹੁੰਦੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ ਪਾਰ ਬ੍ਰਹਮ ਕਰੇ ਪ੍ਰਤਪਾਲਾ, ਪਰਮੇਸ਼ਰ ਪ੍ਰਮਾਤਮਾ ਵਾਹਿਗੁਰੂ ਨਾਮ ਜਪਣ ਵਾਲੇ ਦੀ ਐਦਾਂ ਪ੍ਰਤਪਾਲਣਾ ਕਰਦਾ ਹੈ। ਸਦ ਜੀ ਸੰਗ ਰਖਵਾਲਾ, ਇਸ ਜੀਵ ਆਤਮਾ ਦੀ ਅੰਗ ਸੰਗ ਸਹਾਈ ਹੋ ਕੇ ਰਾਖੀ ਕਰਦਾ ਪਰਮਾਤਮਾ ਭਾਈ।
ਹਰ ਦਿਨ ਰੈਨ ਕੀਰਤਨ ਗਾਈਐ। ਭਾਈ ਦਿਨ ਰਾਤ ਕਰਕੇ ਐਸੇ ਪਰਮੇਸ਼ਰ ਪਰਮੇਸ਼ਰ ਦਾ ਨਾਮ ਜਪੋ, ਕੀਰਤਨ ਕਰੋ, ਉਹਦੀ ਕੀਰਤੀ ਗਾਓ, ਉਹਦਾ ਜਸ ਕਰੋ ਭਾਈ ਦਿਨ ਰਾਤ ਕਰਕੇ। ਬਹੁਰ ਨਾ ਜੋਨੀ ਪਾਈਐ। ਜਿਵੇਂ ਗਣਕਾ ਦਾ ਉਧਾਰ ਹੋ ਗਿਆ ਪਾਪਣ ਦਾ, ਐਵੇਂ ਜਿਵੇਂ ਨਾਮ ਜਪਣ ਵਾਲਾ ਜੀਵ ਹਰ ਦਿਨ ਰਾਤ ਕਰਕੇ ਪਰਮਾਤਮਾ ਨੂੰ ਯਾਦ ਕਰੇ, ਪਰਮਾਤਮਾ ਉਹਨੂੰ ਗਰਭ ਜੋਨੀਆਂ ਵਿੱਚ ਆਵਾਗਾਉਣ ਦੇ ਚੱਕਰ ਵਿੱਚੋਂ ਕੱਢ ਲੈਂਦੇ ਨੇ। ਜਿਸ ਦੇਵੈ ਪੁਰਖ ਵਿਧਾਤਾ। ਹਾਂ, ਇਹ ਜ਼ਰੂਰ ਹੈ ਭਾਈ, ਨਾਮ ਜਿਹਨੂੰ ਦੇ ਦੇਵੇ ਪਰਮਾਤਮਾ। ਕੋਈ ਜੀਵ ਡਿੱਗ ਜਾਵੇ ਕਿਸੇ ਪੁਰਖ ਦੇ ਚੰਗੇ ਨਾਮ ਜਪਣ ਵਾਲੇ ਦੇ ਚਰਨਾਂ ਵਿੱਚ, ਸਤ ਸੰਗਤ ਵਿੱਚ ਆ ਕੇ ਨੀਵਾਂ ਹੋ ਜਾਵੇ, ਕਿਸੇ ਰਾਗੀ ਢਾਡੀ ਗ੍ਰੰਥੀ ਮਹਾਂਪੁਰਖ ਦੇ ਨਾਲ ਮਿਲ ਕੇ ਕੋਈ ਨੀਵਾਂ ਹੋ ਕੇ ਨਾਮ ਦੀ ਦਾਤ ਮੰਗੇ, ਮਾੜੇ ਕਰਮਾਂ ਦਾ ਛੱਡਣ ਦਾ ਸੰਕਲਪ ਕਰੇ, ਚੰਗੇ ਕਰਮ ਕਰਨ ਦਾ ਸੰਕਲਪ ਵਧਾਵੇ। ਜਿਸ ਦੇਵੈ ਪੁਰਖ ਵਿਧਾਤਾ, ਫਿਰ ਪਰਮਾਤਮਾ ਦਿਆਲ ਹੋ ਜਾਂਦੇ ਨੇ, ਉਹਨੂੰ ਇੱਕ ਚੰਗੇ ਗੁਰਮੁਖ ਦੀ ਸੰਗਤ ਮਿਲ ਜਾਂਦੀ ਹੈ। ਉਹ ਚੰਗਾ ਗੁਰਮੁਖ ਉਹਨੂੰ ਨਾਮ ਦੀ ਦਾਤ, ਸਿਮਰਨ ਦੀ ਦਾਤ, ਵਿਧੀਆਂ ਦੱਸ ਦਿੰਦਾ ਹੈ। ਹਾਂ, ਸੰਤ ਸਹਾਈ ਰਾਮ ਕੇ ਕਰ ਕਿਰਪਾ ਦਿਆ ਮਿਲਾਈ। ਬਾਣੀ ਗਵਾਹੀ ਭਰਦੀ ਹੈ। ਸਾਧੂ ਸੰਤ ਸਹਾਈ ਨੇ ਨਾਮ ਦੇ ਪੰਜਾਂ ਪਿਆਰਿਆਂ ਤੋਂ ਜਿਹੜਾ ਨਾਮ ਮਿਲਦਾ ਉਹ ਸੰਤਾਂ ਮਹਾਂਪੁਰਸ਼ਾਂ ਨਾਲ ਮਿਲ ਕੇ ਜਪਿਆ ਜਾਣਾ ਹੈ। ਆਪਣੇ ਆਪ ਜਪਿਆਂ ਕਿਸੇ ਦਾ ਮਨ ਸਥਿਤ ਨਹੀਂ ਹੋਣਾ, ਮਨ ਖੜਨਾ ਨਹੀਂ। ਜਿਸ ਦੇਵੈ ਪੁਰਖ ਵਿਧਾਤਾ, ਪਰਮਾਤਮਾ ਪਰਮੇਸ਼ਰ ਪ੍ਰਭੂ ਪਰਮਾਤਮਾ ਐਸੀ ਕਿਰਪਾ ਕਰ ਦੇਵੇ ਕਿਸੇ ਗੁਰਮੁਖ ਦੀ ਸੰਗਤ ਮਿਲ ਜਾਵੇ। ਪੂਰਬ ਕਰਮ ਅੰਕਰ ਜਬ ਪ੍ਰਗਟੇ, ਭੇਟਿਓ ਪੁਰਖ ਰਸ਼ਕ ਵਿਰਾਗੀ। ਜਦੋਂ ਚੰਗੇ ਕਰਮ ਪ੍ਰਗਟ ਹੁੰਦੇ ਨੇ, ਚੰਗਾ ਭਾਗ, ਚੰਗਾ ਕਰਮ ਕੋਈ ਪ੍ਰਗਟ ਹੁੰਦਾ। ਚੰਗਾ ਕਰਮ ਕਦੋਂ ਪ੍ਰਗਟ ਹੁੰਦਾ? ਜਦੋਂ ਬੰਦਾ ਆਪਣੇ ਆਪ ਨੂੰ ਨੀਵਾਂ ਕਹਾ ਕੇ ਪਰਮਾਤਮਾ ਦੇ ਅੱਗੇ, ਪਰਮੇਸ਼ਰ ਦੇ ਅੱਗੇ, ਗੁਰਮੁਖਾਂ ਦੇ ਅੱਗੇ ਸਤਸੰਗਤ ਵਿੱਚ ਜਾ ਕੇ ਕੋਈ ਸੇਵਾ ਕਰੇ, ਭਲਾ ਕਰਮ ਕਰੇ, ਫਿਰ ਚੰਗਾ ਭਾਗ ਜਾਗ ਪੈਂਦਾ ਹੈ। ਭੇਟਿਓ ਪੁਰਸ਼ ਪੁਰਖ ਰਸ਼ਕ ਵਿਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ। ਮਿੰਨੇ ਅੰਧੇਰਾ ਮਿਟ ਜਾਂਦਾ ਹੈ, ਅਗਿਆਨ ਮਿਟ ਜਾਂਦਾ ਹੈ। ਜਨਮ ਜਨਮ ਕੀ ਸੋਈ ਜਾਗੀ, ਜਨਮਾਂ ਜਨਮੰਤਰਾਂ ਦੀ ਸੁੱਤੀ ਪਈ ਆਤਮਾ ਜਾਗ ਪੈਂਦੀ ਹੈ। ਆਤਮਾ ਸੌਂ ਗਈ ਹੈ, ਆਤਮਾ ਮਰ ਗਈ ਹੈ, ਆਤਮਾ ਖਤਮ ਹੋ ਗਈ ਹੈ। ਇਸ ਕਰਕੇ ਬੰਦੇ ਨੂੰ ਮਾੜੇ ਕਰਮ ਚੰਗੇ ਲੱਗਦੇ ਨੇ। ਆਤਮਾ ਆਵਾਜ਼ ਤੇ ਦਿੰਦੀ ਹੈ, ਬਹੁਤ ਵਾਰ ਦਿੰਦੀ ਹੈ ਆਵਾਜ਼, ਤੂੰ ਮਾੜਾ ਕੰਮ ਨਾ ਕਰ। ਬੱਚੇ ਨੂੰ ਇੱਕ ਵਾਰ ਤੇ ਆਤਮਾ ਕਹਿੰਦੀ ਹੈ ਤੂੰ ਆਪਣੇ ਮਾਂ-ਬਾਪ ਨੂੰ ਧੋਖਾ ਨਾ ਦੇ, ਆਪਣੇ ਭੈਣਾਂ ਭਰਾਵਾਂ ਨੂੰ ਧੋਖਾ ਨਾ ਦੇ, ਆਪਣੇ ਮਿੱਤਰਾਂ ਦੋਸਤਾਂ ਨੂੰ ਧੋਖਾ ਨਾ ਦੇ, ਤੂੰ ਮਾੜਾ ਕਰਮ ਨਾ ਕਰ। ਆਤਮਾ ਆਵਾਜ਼ ਦਿੰਦੀ ਹੈ, ਪਰ ਇਹ ਬੰਦਾ, ਇਹ ਮਨ ਹੈ ਜਿਹੜਾ ਭੈੜੇ ਕੰਮਾਂ 'ਚ ਇੰਨਾ ਗਰਸ ਜਾਂਦਾ ਹੈ ਕਿ ਆਤਮਾ ਦੀ ਆਵਾਜ਼ ਨਹੀਂ ਸੁਣਦਾ, ਆਤਮਾ ਦੱਬੀ ਜਾਂਦੀ ਹੈ।
ਆਤਮਾ ਮਰ ਜਾਂਦੀ ਆ। ਆਤਮ ਘਾਤੀ ਮਹਾ ਕਸਾਈ, ਜਿਹਦੀ ਆਤਮਾ ਆਵਾਜ਼ ਦੇਣੋਂ ਹਟ ਜਾਵੇ ਤਾਂ ਭਾਵ ਸਮਝ ਲਓ ਆਤਮਾ ਮਰ ਗਈ ਹੈ। ਉਹਨੂੰ ਬੁਰੇ ਕਰਮ ਫਿਰ ਚੰਗੇ ਲੱਗ ਜਾਂਦੇ ਨੇ। ਪਾਪ ਬੁਰਾ ਪਾਪੀ ਕੋ ਪਿਆਰਾ, ਹਰ ਵੇਲੇ ਹਰ ਥਾਂ ਉਹ ਪਾਪ ਹੀ ਸੋਚਦਾ ਰਹਿੰਦਾ, ਗੁਨਾਹ ਬਾਰੇ ਸੋਚਦਾ ਰਹਿੰਦਾ, ਮੈਨੂੰ ਕਦੋਂ ਸਮਾਂ ਮਿਲੇ। ਉਹਨੂੰ ਗੁਨਾਹ ਮਿੱਠਾ ਲੱਗਦਾ, ਉਹਨੂੰ ਗੁਨਾਹ ਚੰਗਾ ਲੱਗਦਾ, ਉਹਨੂੰ ਪਾਪ ਚੰਗਾ ਲੱਗਦਾ। ਇਸ ਕਰਕੇ ਜਦੋਂ ਬੰਦਾ ਸਤਸੰਗਤ ਵਿੱਚ ਜਾਂਦਾ ਹੈ, ਉਹਦੇ ਮਨ ਵਿੱਚ ਇੱਕ ਜਾਗਰਣ ਅਵਸਥਾ ਆਉਂਦੀ ਹੈ, ਮੈਂ ਪਾਪੀ ਹਾਂ, ਆਤਮਾ ਜਾਗ ਪੈਂਦੀ ਹੈ। ਆਤਮਾ ਜਾਗ ਪੈਂਦੀ ਹੈ। ਆਤਮਾ ਜਦੋਂ ਜਾਗਦੀ ਹੈ ਫਿਰ ਮਨ ਨੂੰ ਆਵਾਜ਼ ਦਿੰਦੀ ਹੈ। ਸਤਸੰਗਤ 'ਚ ਹਰ ਰੋਜ਼ ਜਾਵੇ ਤੇ ਆਤਮਾ ਦੀ ਆਵਾਜ਼ ਵੱਧ ਜਾਂਦੀ ਹੈ ਤੇ ਮਨ ਆਤਮਾ ਦੀ ਆਵਾਜ਼ ਸੁਣ ਕੇ ਮਾੜੇ ਪਾਸਿਓਂ ਹਟ ਜਾਂਦਾ ਹੈ। ਗੁਰਮੁਖਾਂ ਦੀ ਸੰਗਤ ਮਿਲ ਜਾਂਦੀ ਹੈ, ਗੁਰਮੁਖ ਹੋਰ ਆਵਾਜ਼ ਦਿੰਦੇ ਨੇ, ਗੁਰਮੁਖ ਹੋਰ ਸਿੱਖਿਆ ਦਿੰਦੇ ਨੇ, ਗੁਰਬਾਣੀ ਦੀ ਗੱਲ ਸੁਣਦਾ, ਗੁਰਬਾਣੀ ਸਿੱਖਿਆ ਦਿੰਦੀ ਹੈ, ਮਨ ਸ਼ੁੱਧ ਹੋਣ ਨੂੰ ਤਿਆਰ ਹੋ ਜਾਂਦਾ ਹੈ। ਇਸ ਕਰਕੇ ਪੂਰਲੇ ਪੂਰਬਲੇ ਕਰਮ ਜਾਗਦੇ ਨੇ, ਫਿਰ ਆਤਮਾ ਜਾਗ ਪੈਂਦੀ ਹੈ। ਜਨਮਾਂ ਜਨਮਾਂਤਰਾਂ ਤੋਂ ਸੁੱਤੀ ਪਈ ਆਤਮਾ ਜਾਗ ਪੈਂਦੀ ਹੈ। ਇਸ ਕਰਕੇ ਮਨੁੱਖ ਭਲੇ ਪਾਸੇ ਤੁਰ ਪੈਂਦਾ, ਜਿਵੇਂ ਪਾਪੀ ਅਜਾਮਲ ਦਾ ਭਲਾ ਹੋਇਆ, ਜਿਵੇਂ ਗਣਕਾ ਪਾਪਣ ਦਾ ਭਲਾ ਹੋਇਆ। ਜਿਸ ਦੇਵੈ ਪੁਰਖ ਵਿਧਾਤਾ, ਇਹ ਪ੍ਰਮਾਤਮਾ ਕਿਰਪਾ ਕਰਕੇ ਸਤਸੰਗਤ ਦੀ ਦਾਤ ਬਖਸ਼ ਦਿੰਦਾ ਹੈ। ਹਰ ਰਸ ਤਿਨ ਹੀ ਜਾਤਾ, ਸਤਸੰਗਤ ਵਿੱਚੋਂ ਹਰੀ ਦਾ ਨਾਮ ਮਿਲਿਆ ਤੇ ਉਹ ਨਾਮ ਦੇ ਰਸ ਦਾ ਜਿਹੜਾ ਗਿਆਨ ਹੈ ਉਹੀ ਪਾ ਸਕਦਾ ਜਿਹਦੇ ਤੇ ਪ੍ਰਮਾਤਮਾ ਕਿਰਪਾ ਕਰੇ ਭਾਈ। ਜਮ ਕੰਕਰ ਨੇੜ ਨਾ ਆਇਆ, ਜਦੋਂ ਪ੍ਰਭੂ ਦਾ ਨਾਮ ਜਪਿਆ ਤੇ ਨਾਮ ਰਸ ਪੈਦਾ ਹੋਇਆ, ਪ੍ਰਭੂ ਦੀ ਕੀਰਤੀ ਕੀਤੀ, ਤਾਂ ਐਸੀ ਕਿਰਪਾ ਹੋਈ ਤਾਂ ਜਮ ਕੰਕਰ ਜਿਹੜਾ ਜਮਦੂਤ ਸੀ ਉਹ ਨੇੜੇ ਨਹੀਂ ਆ ਸਕਦਾ। ਜਿਵੇਂ ਜਮਦੂਤ ਅਜਾਮਲ ਦੇ ਨੇੜੇ ਨਹੀਂ ਲੱਗ ਸਕਿਆ, ਗਣਕਾ ਦੇ ਨੇੜੇ ਨਹੀਂ ਲੱਗ ਸਕਿਆ, ਐਵੇਂ ਜਿਵੇਂ ਨਾਮ ਸਿਮਰਨ ਭਗਤੀ ਕਰਨ ਵਾਲਾ, ਐ ਨਹੀਂ ਵੀ ਆਪ ਹੀ ਜਪਜੀ ਸਾਹਿਬ ਦਾ ਪਾਠ ਕਰ ਲਿਆ, ਆਪ ਹੀ ਸੁਖਮਨੀ ਸਾਹਿਬ ਦਾ ਪਾਠ ਕਰ ਲਿਆ, ਇੱਦਾਂ ਨਹੀਂ। ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕ ਕੇ ਨਾਮ ਦੀ ਦਾਤ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨ ਗੁਰੂ ਮੰਨਣਾ ਪੈਣਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਇੱਕ ਇੱਕ ਗੱਲ ਨੂੰ ਮੰਨਣਾ ਪੈਣਾ। ਜਿੱਥੇ ਗੁਰੂ ਮਹਾਰਾਜ ਭੇਜਦੇ ਨੇ ਉੱਥੇ ਜਾਣਾ ਪੈਣਾ, ਜਿੱਥੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਟਾਉਂਦੇ ਨੇ ਉੱਥੋਂ ਹਟਣਾ ਪੈਣਾ। ਮਹਾਰਾਜ ਜੀ ਕਹਿੰਦੇ ਨੇ ਮਾੜੇ ਕੰਮ ਨਾ ਕਰੀਂ, ਮਾੜੇ ਕੰਮਾਂ ਤੋਂ ਹਟ ਜਾ, ਚੰਗੇ ਕਰਮ ਕਰ, ਚੰਗੇ ਥਾਂ ਜਾ, ਸਤ ਸੰਗਤ ਵਿੱਚ ਜਾ, ਸੰਤਾਂ ਦੀ ਸੰਗਤ ਕਰ, ਸਾਧੂਆਂ ਦੀ ਸੰਗਤ ਕਰ, ਗੁਰਮੁਖਾਂ ਦੀ ਸੰਗਤ ਕਰ। ਇਹ ਗੁਰੂ ਦੀ ਗੱਲ ਮੰਨਣੀ ਪੈਣੀ ਹੈ। ਗੁਰਮੁਖਾਂ ਦੀ ਸੰਗਤ ਕਰਕੇ ਜਦੋਂ ਨਾਮ ਜਪਿਆ ਹੋਵੇਗਾ, ਉਹ ਨਾਮ ਬਰਕਤਾਂ ਵਾਲਾ ਹੋ ਜਾਂਦਾ ਹੈ। ਉਸ ਨਾਮ ਦੇ, ਉਸ ਸਿਮਰਨ ਦੇ ਜਮਦੂਤ ਜਿਹੜੇ ਧਰਮਰਾਜ ਦੇ ਜਮਦੂਤ ਨੇ ਉਹ ਵੀ ਨੇੜੇ ਨਹੀਂ ਲੱਗ ਸਕਦੇ। ਸੁਖ ਨਾਨਕ ਸਰਨੀ ਪਾਇਆ, ਇਹ ਸੁਖ ਗੁਰੂ ਨਾਨਕ ਦੇ ਚਰਨਾਂ ਵਿੱਚੋਂ ਪ੍ਰਾਪਤ ਹੋਇਆ ਹੈ। ਇਸ ਕਰਕੇ ਗੁਰੂ ਮਹਾਰਾਜ ਜੀ ਸਾਨੂੰ ਸਮਝਾਉਂਦੇ ਹਨ, ਉਪਦੇਸ਼ ਦਿੰਦੇ ਹਨ। ਆਓ ਭਾਈ, ਇਸ ਉਪਦੇਸ਼ ਨੂੰ ਅਸੀਂ ਮੰਨ ਕੇ ਆਪਣੇ ਮਨ ਨੂੰ ਸ਼ੁੱਧ ਕਰਕੇ ਗੁਰੂ ਨਾਲ ਜੁੜੀਏ, ਗੁਰੂ ਦੇ ਨਾਮ ਨਾਲ ਜੁੜੀਏ, ਸਤ ਸੰਗਤ ਨਾਲ ਜੁੜੀਏ, ਗੁਰਮੁਖਾਂ ਦੀ ਸੰਗਤ ਨਾਲ ਜੁੜੀਏ, ਜਿਹਦੇ ਕਰਕੇ ਸਾਡਾ ਭਲਾ ਹੋ ਜਾਣਾ ਹੈ। ਆਓ ਪਿਛਲੀਆਂ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਕਰੀਏ ਭਾਈ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨ ਹੀ ਜਾਤਾ, ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸਰਣੀ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।